ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਬਾਈ ਜੀ। ਜਿਹੜੇ ਆਪਣੀ ਵੀਡੀਓ ਦੇਖਦੇ ਨੇ ਬਾਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਬਾਈ। ਤਾਂ ਅੱਜ ਆਪਣੇ ਕੋਲੇ ਪਹੁੰਚੀਆਂ ਨੇ ਬਾਈ ਬੱਕਰੀਆਂ, ਆ ਦੇਖ ਸਕਦੇ ਹੋ ਵੀਰੇ, ਬਿਲਕੁਲ ਨਵੀਆਂ ਪੱਠਾਂ। ਆ ਦੇਖੋ ਜੀ, ਇਹ ਮਾਲ ਆਪਣੇ ਕੋਲੇ ਵਿਕਾਊ ਆ ਬਾਈ ਜੀ। ਜੇ ਕਿਸੇ ਬਾਈ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਕਨੈਕਟ ਜ਼ਰੂਰ ਕਰ ਸਕਦਾ ਵੀਰੇ, ਬਿਲਕੁਲ ਜਾਇਜ਼ ਰੇਟ ਤੇ ਮਿਲਣਗੀਆਂ ਵੀਰੇ। ਆ ਦੇਖੋ ਬਾਈ, ਬਹੁਤ ਸਾਫ ਸੁਥਰੀਆਂ ਬੱਕਰੀਆਂ ਨੇ ਬਾਈ। ਇੱਧਰ ਦੇਖੋ ਜੀ, ਇਹੋ ਜਿਹੀਆਂ ਪੱਠਾਂ ਵੀਰੇ, ਪਹਿਲੇ ਦੂਜੇ ਸੂਏ ਪੱਠਾਂ ਮਿਲਣਗੀਆਂ ਬਾਈ ਜੀ ਆਪਣੇ ਕੋਲੋਂ। ਆ ਦੇਖ ਸਕਦੇ ਹੋ ਬਾਈ, ਸਾਰੀਆਂ ਬੜੀਆਂ ਸੋਹਣੀਆਂ ਸੁਨੱਖੀਆਂ ਪੱਠਾਂ ਨੇ। ਆ ਦੇਖ ਸਕਦੇ ਹੋ ਵੀਰੇ, ਆ ਦੇਖੋ ਜੀ, ਇਹ ਪਹਿਲੇ ਦੂਜੇ ਸੂਏ ਨੇ ਬਾਈ ਜੀ ਸਾਰੀਆਂ ਹੀ। ਆ ਨਿਗਾਹ ਮਾਰ ਸਕਦੇ ਹੋਗੇ। ਆ ਦੇਖੋ ਵੀਰੇ, ਇਹ ਡੱਬੀ ਆ ਵੀਰੇ, ਇਹਦੇ ਥੱਲੇ ਛੇਲੀ ਆ ਬਾਈ ਜੀ। ਦੇਖੋ ਜੀ, ਬਰੋਬਰ ਦੀ ਛੇਲੀ ਆ, ਇਹ ਡੱਬੇ ਰੰਗ ਚ ਲਾਲ ਡੱਬੀ, ਪਹਿਲੇ ਸੂਏ ਸੂਈ ਹੋਈ ਆ ਵੀਰੇ, ਚੈੱਕ ਕਰ ਸਕਦੇ ਹੋਗੇ। ਜਿਵੇਂ ਆ ਸਾਰੀਆਂ ਨਵੀਆਂ ਪੱਠਾਂ ਨੇ ਬਾਈ ਜੀ, ਦੇਖੋ ਬਿਲਕੁਲ ਓਕੇ ਨੇਗੀਆਂ, ਜਮਾਂ ਨਵੀਆਂ ਨੇ ਬਾਈ ਜੀ, ਪਹਿਲੇ ਦੂਜੇ ਸੂਏ ਨੂੰ ਰਹਿਣ ਦੇ। ਜਿਵੇਂ ਆਹ ਬੱਕਰੀ ਹੋ ਗਈ ਵੀਰੇ, ਛੇਲੀ ਆ ਇਹਦੇ ਥੱਲੇ, ਆ ਦੇਖੋ ਬਿਲਕੁਲ ਨਵੀਂ ਆ ਬਾਈ ਜੀ ਇਹ ਵੀ, ਬਿਲਕੁਲ ਦੇਖ ਸਕਦੇ ਹੋ ਬਾਈ ਜੀ, ਬਹੁਤ ਸੋਹਣੀ ਸੁਨੱਖੀ ਆ, ਕੋਈ ਵੀ ਕਿਸੇ ਤਰ੍ਹਾਂ ਦਾ ਬਾਈ ਜੀ ਇਹਦੇ ਵਿੱਚ ਫਾਲਟ ਨਹੀਂ ਹੈਗਾ। ਨਿਗਾਹ ਮਾਰ ਸਕਦੇ ਹੋ ਬਾਈ ਜੀ, ਬਿਲਕੁਲ ਹੀ ਨਵੀਆਂ ਨੇ ਬਾਈ ਇਹ। ਆ ਦੇਖੋ ਜੀ, ਜਿਵੇਂ ਇਹ ਬੱਕਰੀ ਆ ਗਈ ਬਾਈ, ਇਹ ਆਪਣੇ ਕੋਲੇ ਮਾਲ ਵਿਕਾਊ ਆ ਵੀਰੇ, ਚੈੱਕ ਕਰ ਸਕਦੇ ਹੋਗੇ। ਵੱਡੀਆਂ ਬੱਕਰੀਆਂ ਨੇ, ਰੰਗ ਵੀਰੇ ਜਿਵੇਂ ਲਾਲ ਡੱਬਾ, ਜਮਾਂ ਸੀਨੀਅਰ ਰੰਗ ਆ ਬਾਈ। ਆ ਦੇਖੋ ਬਾਈ ਜੀ, ਇੱਕ ਆਹ ਪੱਠ ਆ ਗਈ ਜਿਵੇਂ ਵੀਰੇ, ਲਾਲ ਡੱਬੀ ਦੇਖੋ, ਇਹ ਵੀ ਨਵੀਂ ਪੱਠ ਆ ਵੀਰੇ, ਪਹਿਲੇ ਸੂਏ ਨੇ ਸਾਰੀਆਂ ਬਾਈ ਜੀ ਇਹ ਬੱਕਰੀਆਂ, ਪਹਿਲੇ ਤੋਂ ਦੂਜੇ ਸੂਏ। ਇੱਧਰ ਦੇਖ ਸਕਦੇ ਹੋ ਬਾਈ, ਜਮਾਂ ਨਵੀਆਂ, ਛੇ ਦੰਦ ਪੱਠ ਆ ਬਾਈ ਇਹ। ਆ ਦੇਖੋ, ਆ ਬਹੁਤ ਸੋਹਣੀਆਂ ਸੁਨੱਖੀਆਂ ਨੇ ਵੀਰੇ। ਜਿਵੇਂ ਇਹੋ ਜਿਹੀਆਂ ਬੱਕਰੀਆਂ ਹੋ ਗਈਆਂ ਬਾਈ ਜੀ, ਬਿਲਕੁਲ ਜਾਇਜ਼ ਰੇਟ ਤੇ। ਇਹ ਪੱਠ ਬਾਈ ਆਪਣੇ ਕੋਲੇ ਖੀਰੀ ਵਿਕਾਊ, ਜੇ ਕਿਸੇ ਬਾਈ ਨੂੰ ਲੋੜ ਹੋਵੇ ਤਾਂ ਦੇਖ ਸਕਦਾ ਬਾਈ। ਖੀਰੇ ਬੱਚਾ ਵੀਰੇ, ਹਜੇ ਸਾਰੀ ਸੱਤ ਕੁ ਮਹੀਨਿਆਂ ਦੀ ਮੇਮਣੀ ਆ ਬਾਈ। ਦੇਖੋ ਬੜੀ ਸੋਹਣੀ ਆ ਵੀਰੇ, ਪਿਓਰ ਚ ਆ ਗਈ ਵੀਰੇ, ਚਿੱਟੀ ਅੱਖ, ਰੰਗ ਰੁੰਗ ਬੜਾ ਸੋਹਣਾ ਬਾਈ ਜੀ, ਦੇਖ ਸਕਦੇ ਹੋ। ਦੇਖੋ ਜੀ, ਜੇ ਕਿਸੇ ਬਾਈ ਨੂੰ ਵੀਰੇ ਵੱਡੀਆਂ ਬੱਕਰੀਆਂ ਦੀ ਲੋੜ ਆ, ਆਪਣੇ ਕੋਲ ਇਹੋ ਜਿਹੀਆਂ ਬੱਕਰੀਆਂ ਵੱਡੀਆਂ ਆਈਆਂ ਨੇ ਵੀਰੇ ਸੱਤ ਅੱਠ, ਤਾਂ ਦੇਖ ਸਕਦੇ ਹੋ ਬਾਈ ਜੀ, ਇਹ ਵੀ ਆਪਣੇ ਕੋਲੇ ਵਿਕਾਊ ਨੇ ਵੀਰੇ। ਇਹ ਸੂਈ ਹੋਈ ਆ ਬਾਈ ਜੀ, ਇਹ ਬੱਕਰੀ ਸੂਣ ਵਾਲੀ ਹੈ ਵੀਰੇ, ਆ ਵੱਡੀ ਬੱਕਰੀ। ਆ ਦੇਖੋ ਜੀ, ਆ ਦੇਖ ਸਕਦੇ ਹੋ ਬਾਈ ਜੀ, ਵੱਡੀ ਬੱਕਰੀ ਵੀਰੇ, ਜਮਾਂ ਸਾਫ ਸੁਥਰੀ ਬਾਈ ਜੀ, ਨਵੇਂ ਦੰਦਾਂ ਦੇ ਵਿੱਚ ਆ। ਬੱਕਰੀ ਆ ਗਈ ਵੀਰੇ ਵੱਡੀ ਜਿਵੇਂ, ਆ ਦੇਖੋ ਬਾਈ ਜੀ, ਇਹਦੇ ਥੱਲੇ ਮੇਮਣੀ ਆ ਵੀਰੇ। ਆ ਦੇਖੋ ਵੀਰੇ, ਇਹ ਛੇ ਦੰਦ ਪੱਠ ਆ ਬਾਈ ਜੀ। ਆ ਦੇਖੋ, ਦੇਖ ਸਕਦੇ ਹੋ, ਛੇ ਦੰਦ ਆ ਵੀਰੇ। ਆ ਦੇਖੋ, ਕੰਨ ਕੁੰਨ ਬਹੁਤ ਸੋਹਣਾ ਵੀਰੇ, ਇਹਦੇ ਥੱਲੇ ਪੱਠ ਬਹੁਤ ਟੌਪ ਦੀ ਆ ਥੱਲੇ ਬੱਕਰੀ ਦੇ, ਦੇਖ ਸਕਦੇ ਹੋ ਬਾਈ, ਬੜੀ ਸੋਹਣੀ ਬੱਕਰੀ ਆ। ਸਿੰਗਾਂ ਸੁੰਗਾਂ ਦੀ ਵੀਰੇ, ਕੱਦ ਕਾਠ ਦੀ ਅਠੱਤੀ ਇੰਚ ਦੇ ਨੇੜੇ ਕੱਦ ਹੋਵੇ, ਕਿ ਲਾਲ ਲੋਹੀ ਪੱਠ ਹੋਈ ਜਿਵੇਂ ਬਾਈ। ਦੇਖੋ, ਆਹ ਦੇਖੋ ਜੀ, ਇਹ ਵੀ ਵਿਕਾਊ ਆ ਬਾਈ ਜੀ ਆਪਣੇ ਕੋਲੇ। ਕਿਸੇ ਬਾਈ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰੇ, ਤਾਂ ਦੇ ਦਾਂਗੇ ਵੀਰੇ। ਆਹ ਦੇਖੋ ਜੀ, ਇਹ ਵੀ ਬੜੀ ਸਾਫ ਸੁਥਰੀ ਪੱਠ ਆ ਬਾਈ। ਇੱਕ ਇਹ ਆ ਗਈ ਵੀਰੇ ਸ਼ੇਰੀ, ਚਿੱਟੀ ਸ਼ੇਰੀ, ਇਹ ਵੀ ਬਹੁਤ ਟੌਪ ਦੀ ਪੱਠ ਆ ਵੀਰੇ, ਦੂਜੇ ਸੂਏ ਗਾਹਾਂ ਗੱਭ ਹੋਈ ਹੋਈ ਆ ਬਾਈ ਜੀ, ਬਹੁਤ ਸਿਰੇ ਦੀ ਪੱਠ ਆ ਇਹ ਵੀ, ਦੇਖ ਸਕਦੇ ਹੋ ਜੀ, ਜਮਾਂ ਸੋਹਣੀ ਸੁਨੱਖੀ ਪੱਠ ਆ ਵੀਰੇ। ਦੇਖੋ ਜੀ, ਦੇਖੋ ਜੀ, ਬਹੁਤ ਟੌਪ ਦੀ ਪੱਠ ਆ ਵੀਰੇ, ਚੈੱਕ ਕਰ ਸਕਦੇ ਹੋ। ਇੱਕ ਇਹ ਡੱਬੇ ਰੰਗ ਦੇ ਵਿੱਚ ਆ ਗਈ ਵੀਰੇ, ਲਾਲ ਡੱਬੀ, ਦੇਖੋ ਜੀ, ਇਹ ਵੀ ਪੂਰੀ ਟੌਪ ਦੀ ਬੱਕਰੀ ਆ ਵੀਰੇ, ਕੰਨਾਂ ਕੁੰਨਾਂ ਦੀ ਇਹ ਵੀ ਸਾਫ ਆ ਬਿਲਕੁਲ, ਦੇਖ ਸਕਦੇ ਹੋ, ਬਿਲਕੁਲ ਜਾਇਜ਼ ਰੇਟ ਵੀਰੇ। ਤਾਂ ਬਿਲਕੁਲ ਨਵੀਂ ਆ ਬਾਈ, ਦੇਖੋ ਇੱਧਰ ਦੇਖੋ ਜੀ, ਜਮਾਂ ਨਵੀਂ ਆ ਵੀਰੇ। ਨਾ ਦੇਖੋ ਜੀ, ਇੱਕ ਆਹ ਪੱਠ ਆ ਗਈ ਵੀਰੇ, ਦੋ ਢਾਈ ਮਹੀਨਿਆਂ ਦੀ ਗੱਭ ਆ ਬਾਈ ਜੀ, ਇਹ ਚੈੱਕ ਕਰ ਸਕਦੇ ਹੋਗੇ। ਇਹ ਵੀ ਨਵੀਂ ਆ ਵੀਰੇ ਬਿਲਕੁਲ, ਇਹ ਦੂਜੇ ਸੂਏ ਗੱਭ ਆ ਜੀ, ਦੇਖ ਸਕਦੇ ਹੋ ਬਾਈ, ਬਿਲਕੁਲ ਨਵੀਂ ਆ ਵੀਰੇ। ਪੰਦਰਾਂ ਸੋਲਾਂ ਬੱਕਰੀਆਂ ਬਾਈ ਜੀ ਆਪਣੇ ਕੋਲੇ ਵਿਕਾਊ ਨੇਗੀਆਂ, ਕਿਸੇ ਵੀ ਬਾਈ ਨੂੰ ਲੋੜ ਹੋਵੇ ਤੇ ਆਪਣੇ ਨਾਲ ਗੱਲ ਕਰ ਸਕਦਾ ਬਾਈ। ਆ ਦੇਖੋ ਇਹ ਵੀ ਪਹਿਲੇ ਸੂਏ ਪੱਠ ਆ ਵੀਰੇ, ਗੱਭਣਾ ਦੋ ਢਾਈ ਮਹੀਨਿਆਂ ਦੀ, ਦੇਖੋ ਜੀ।
ਇਹ ਬੱਕਰੀ ਆ ਗਈ ਵੀਰੇ ਵੱਡੀ, ਇਹ ਤੀਜੇ ਸੂਏ ਆ ਬਾਈ ਜੀ ਬੱਕਰੀ। ਇਹ ਗੱਭਣ ਹੋਊ ਵੀਰੇ ਦੋ ਮਹੀਨਿਆਂ ਦੀ। ਚੈੱਕ ਕਰ ਲਓ ਵੀਰੇ, ਚਿੱਟੀ ਅੱਖ, ਰੰਗ ਕਾਲਾ ਬਾਈ ਜੀ, ਦੇਖ ਸਕਦੇ ਹੋ।